ਮਿੱਤਰੋ, ਚੀਮਿਆਂ ਦੇ ਵਿੱਚ ਕੁਸ਼ਤੀ ਦੰਗਲ ਹੋ ਰਿਹਾ, ਕਿੰਨੀ ਤਰੀਕ ਨੂੰ ਹੋ ਰਿਹਾ ਤੇ ਇਹ ਸਾਰੀ ਜਾਣਕਾਰੀ ਆਪਾਂ ਭਲਵਾਨ ਗੋਲੂ ਜੀ ਤੋਂ ਲੈਂਦੇ ਆ, ਤੁਹਾਡੇ ਨਾਲ ਕਰਦੇ ਆ ਸਾਂਝੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਾਂਜੀ ਭਲਵਾਨ ਜੀ, ਦੱਸੋ ਕੀ ਕਹਿਣਾ?
ਪਹਿਲਾਂ ਵੀ ਸਤਿ ਸ਼੍ਰੀ ਅਕਾਲ ਤੁਹਾਨੂੰ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, ਧੰਨਵਾਦ।
ਜੀ ਜੀ ਆਇਆਂ ਨੂੰ ਅਖਾੜੇ 'ਚ, ਜੀ ਆਇਆਂ ਨੂੰ। ਇਹ ਆਪਾਂ ਹਰ ਸਾਲ ਕਰਾਉਂਦੇ ਹਾਂ ਜੀ, ਸੰਤ ਬਾਬਾ ਅਤਰ ਸਿੰਘ ਜੀ, ਉਹਨਾਂ ਦਾ ਚੀਮਾ ਨਗਰ ਸੀ, ਇੱਥੋਂ ਹੀ ਜਨਮ ਹੋਇਆ ਸੀ ਉਹਨਾਂ ਦਾ।
ਠੀਕ ਹੈ ਜੀ।
ਤੇ 15, 16, 17 ਮਾਰਚ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾਂਦਾ। ਤੇ ਪਹਿਲਾਂ ਮੈਂ ਸਾਰਿਆਂ ਨੂੰ ਜਨਮ ਦਿਨ ਦੀਆਂ ਮੁਬਾਰਕਬਾਦ ਵੀ ਦਿੰਦਾ। ਔਰ ਅਸੀਂ ਪਿਛਲੇ ਦਿਨ 17 ਮਾਰਚ ਨੂੰ ਕਰਾਉਂਦੇ ਹਾਂ ਜੀ, ਤੇ ਐਤਕੀ 17ਵਾਂ ਹੀ ਦੰਗਲ ਹੈਗਾ।
ਅੱਛਾ, 17ਵਾਂ ਦੰਗਲ 17 ਤਰੀਕ ਨੂੰ ਹੋ ਰਿਹਾ।
17 ਤਰੀਕ ਨੂੰ ਹੋ ਰਿਹਾ, 17 ਮਾਰਚ ਨੂੰ।
ਲਓ ਮਿੱਤਰੋ, 17 ਮਾਰਚ ਨੂੰ ਨੋਟ ਕਰ ਲਓ, ਕੁਸ਼ਤੀ ਦੰਗਲ ਹੋ ਰਿਹਾ ਸੰਤ ਬਾਬਾ ਅਤਰ ਸਿੰਘ ਚੀਮਾ ਅਖਾੜਾ ਦੇ ਵੱਲੋਂ।
ਹਾਂਜੀ ਹਾਂਜੀ। ਹਾਂ, ਤੇ ਭਲਵਾਨ ਜੀ ਪੂਰੀ ਇੰਡੀਆ ਦੇ ਵਿੱਚੋਂ ਆ ਰਹੇ ਨੇ ਔਰ ਦੂਜੇ ਆਊਟ ਆਫ ਕੰਟਰੀ ਯਾਨੀ ਇਰਾਨ ਦੇ ਵਿੱਚੋਂ ਵੀ ਭਲਵਾਨ ਦੋ ਆ ਰਹੇ ਨੇ।
ਠੀਕ ਹੈ ਜੀ, ਇਹਦੀ ਲੋਕੇਸ਼ਨ ਦੱਸੋ।
ਲੋਕੇਸ਼ਨ ਹੈਗੀ ਹੈ ਜੀ ਬਾਬਾ ਭੋਲਾ ਗਿਰ ਦੀਆਂ ਸਮਾਧਾਂ ਨੇ, ਅਮਰੂ ਕੋੜਾ ਰੋਡ ਤੇ, ਜਿਹੜਾ ਝੰਡੀ ਦੇ ਉੱਤੇ ਆਪਾਂ ਫੋਰ ਟਰੈਕਟਰ ਰੱਖਿਆ ਜੀ।
ਠੀਕ ਹੈ ਜੀ।
ਤੇ ਉਹ ਸਾਡੇ NRI ਵੀਰ ਨੇ ਕਿ ਸਾਰੇ, ਹਰਜੀਤ ਹੋਰੀ ਹੋ ਗਏ, ਅਮਰੀਕ ਹੋਰੀ ਹੋ ਗਏ, ਗੁਰਲਾਲ ਭਾਊ, ਰਾਜਾ ਸਕਾਟਲੈਂਡ ਹੋ ਗਿਆ, ਸੁੱਖਾ ਆਸਟ੍ਰੇਲੀਆ, ਸਾਰਿਆਂ ਵੱਲੋਂ ਬਹੁਤ ਜ਼ਿਆਦਾ ਮਤਲਬ ਉਹ ਸਹਿਯੋਗ ਦਿੰਦੇ ਨੇ ਸਾਨੂੰ। ਤੇ ਕਾਫੀ ਉਦੋਂ ਇਲਾਵਾ ਜਿਹੜੀ ਵੱਡੀ ਕੁਸ਼ਤੀ ਹੋਣੀ ਹੈ ਇਰਾਨ ਦੇ ਭਲਵਾਨ ਤੇ ਇੰਡੀਆ ਦੇ ਦੀ ਹੋਣੀ ਹੈ। ਤੇ ਉਦੋਂ ਥੱਲੇ ਹੋਰ ਵੀ ਇੱਕ ਇਰਾਨ ਦਾ ਭਲਵਾਨ ਸੱਦਿਆ, ਉਹਦੀ ਵੀ ਇੰਡੀਆ ਵਾਲਿਆਂ ਨਾਲ ਕੁਸ਼ਤੀ, ਉਦੋਂ ਇਲਾਵਾ ਹੋਰ ਬਹੁਤ ਤਗੜੀਆਂ ਕੁਸ਼ਤੀਆਂ ਹੋਣਗੀਆਂ।
ਠੀਕ ਹੈ ਜੀ, ਧੰਨਵਾਦ ਜੀ। 17 ਮਾਰਚ ਨੋਟ ਕਰ ਲਓ ਕੁਸ਼ਤੀ ਦੰਗਲ ਤੇ ਝੰਡੀ ਦੇ ਜਿਹੜਾ ਨਾਮ ਹੈਗਾ ਫੋਰ ਟਰੈਕਟਰ ਜੀ।
ਫੋਰ ਟਰੈਕਟਰ।
ਲਓ ਜੀ, ਜਿਹਨੇ ਫੋਰ ਟਰੈਕਟਰ ਜਿੱਤਣਾ ਆ ਜਾਓ ਭਲਵਾਨ ਜੀ।
ਹਾਂ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਕਰ ਦਿਓ ਵੀਡੀਓ ਨੂੰ ਸ਼ੇਅਰ। ਧੰਨਵਾਦ। ਧੰਨਵਾਦ।